ਕੁਸੀ ਵੇਖ ਰਿਓ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀ ਅੱਧੀ ਸਰਕਾਰ ਆਪਕੇ ਦਵਾਰ ਦੇ ਤਹਿਤ ਦੇ ਅੱਜ ਸਮਰਾਲਾ ਦੇ ਪਿੰਡ ਸਲੋਦੀ ਵਿਖੇ ਕੈਂਪ ਲਗਾਇਆ ਗਿਆ ਇਸ ਕੈਂਪ ਵਿੱਚ 42 ਸਰਕਾਰੀ ਸਹੂਲਤਾ ਮੁਹਈਆ ਕਰਵਾਈਆਂ ਗਈਆਂ ਜਿਸ ਵਿੱਚ ਮੌਕੇ ਤੇ ਹੀ ਪਿਛਲੇ 7 ਸਾਲਾਂ ਤੋਂ ਨਹੀਂ ਬਣ ਰਹੇ ਆਧਾਰ ਕਾਰਡ ਨੂੰ ਅੱਜ ਸਰਕਾਰ ਆਪਕੇ ਦਵਾਰ ਵਿੱਚ ਡਾਕੂਮੈਂਟਸ ਦੀ ਕਾਰਡ ਦਾ ਹੱਲ ਕੱਢ ਕੇ ਆਧਾਰ ਕਾਰਡ ਬਣਾਉਣਾ ਨਿਸ਼ਚਿਤ ਕਰ ਦਿੱਤਾ ਇਸ ਕੈਂਪ ਦੌਰਾਨ ਪੈਨਸ਼ਨਾਂ ਲਗਾਇਆ ਗਿਆ ਤੇ ਸੀਨੀਅਰ ਸਿਟੀਜ਼ਨ ਦੇ ਕਾਰਡ ਬਣਾਏ ਗਏ ਇਸ ਮੌਕੇ ਡੀਸੀ ਮੈਡਮ ਪਹੁੰਚੇ ਜਿੱਥੇ ਡੀਸੀ ਮੈਡਮ ਵੱਲੋਂ ਆਏ ਗਏ ਲੋਕਾਂ ਦੀਆਂ ਮੁਸ਼ਕਿਲਾਂ ਸੁਨੀਆਂ ਗਈਆਂ ਅਤੇ ਉਨ੍ਹਾਂ ਦਾ ਮੌਕੇ ਤੇ ਹੀ ਹਲਕੜਿਆ ਗਿਆ। ਸਮਰਾਲਾ ਨੇੜਲੇ ਪਿੰਡ ਸਲੌਦੀ ਵਿਖੇ ਸਰਕਾਰ ਤੁਹਾਡੇ ਦੁਆਰ ਤਿਤ ਲਗਾਏ ਗਏ ਵਿਸ਼ੇਸ਼ ਕੈਂਪ ਦੀ ਅਗਵਾਈ ਕਰਦਿਆਂ ਵਿਧਾਇਕ ਜਗਤਾਰ ਸਿੰਘ ਧਿਆਲਪੁਰਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਮੁਤਾਬਕ ਤੁਹਾਡੇ ਕੰਮ ਕਰਨ ਲਈ ਸਰਕਾਰੀ ਦਫ਼ਤਰ ਤੁਹਾਡੇ ਘਰ ਪਹੁੰਚੇ ਤੇ ਸਾਡੀ ਇਹ ਗਾਰੰਟੀ ਵੀ ਪੂਰੀ ਹੋਈ ਅਤੇ ਹੁਣ ਬਾਕੀ ਗਾਰੰਟੀਆਂ ਵੀ ਇੱਕ ਇੱਕ ਕਰਕੇ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਉਨਾ ਕਿਹਾ ਕਿ ਇਸ ਗਾਰੰਟੀ ਮੁਤਾਬਿਕ ਪਿੰਸਲੌਦੀ ਵਿੱਚ ਕੈਂਪ ਲਗਾਇਆ ਗਿਆ ਜਿਸ ਵਿੱਚ ਕਰੀਬ 8 ਪਿੰਡਾਂ ਦੇ ਲੋਕ ਪਹੁੰਚੇ ਸਨ ਇਸ ਕੈਂਪ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਦਾ ਨਿਪਟਾਰਾ ਕਰਨ ਲਈ ਸਾਰੇ ਵਿਭਾਗਾਂ ਦੇ ਅਧਿਕਾਰੀ ਹਾਜ਼ਰ ਸਨ ਉਨ੍ਹਾਂ ਨੇ ਦੱਸਿਆ ਕਿ ਲੋਕਾਂ ਦੀਆਂ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਇਸ ਮੌਕੇ ਡਿਪਟੀ ਕਮਿਸ਼ਨਰ ਸਾਖੀ ਸਾਨੀ ਨੇ ਲੋਕਾਂ ਨਾਲ ਗਲਬਾਤ ਕੀਤੀ ਅਤੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਲੋਕਾਂ ਦੀਆਂ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕਰਨਾ ਯਕੀਨੀ ਬਣਾਇਆ ਜਾਵੇ ਇਸ ਕੈਂਪ ਵਿੱਚ ਐਸਐਸਪੀ ਖੰਨਾ ਅਮਨੀਤ ਕੌਂਡਲ ਵਧੀਕ ਡਿਪਟੀ ਕਮਿਸ਼ਨਰ ਪਿੰਡੂ ਵਿਕਾਸ ਸ੍ਰੀ ਅਨਮੋਲ ਸਿੰਘ ਟਾਲੀਵਾਲ ਉਪ ਮੰਡਲ ਮੈਜਿਸਟਰੇਟ ਸ੍ਰੀ ਰਜਨੀਸ਼ अरोड़ा ਅਤੇ ਸਹਾਇਕ ਕਮਿਸ਼ਨਰ ਜਨਰਲ ਕ੍ਰਿਤਿਕਾ ਗੋਇਲ ਤੋਂ ਇਲਾਵਾ ਵਾਕ-ਵਾਕ ਸਰਕਾਰੀ ਵਿਭਾਗਾਂ ਦੇ ਮੁਖੀਆਂ ਨੇ ਸ਼ਿਰਕਤ ਕੀਤੀ। ਸਾਖਸ਼ੀ ਸਾਹਨੀ ਡੀਸੀ ਨੇ ਦੱਸਿਆ ਕਿ ਇੱਕ ਬੱਚੀ ਦਾ ਜਨਮ ਸਰਟੀਫਿਕੇਟ ਨਾ ਹੋਣ ਕਰਕੇ 7 ਸਾਲ ਤੋਂ ਅਧਾਰ ਕਾਰਡ ਨਹੀਂ ਬਣ ਰਿਹਾ ਸੀ ਅਤੇ ਇਸ ਵਿਸ਼ੇਸ਼ ਕੈਂਪ 'ਚ ਮੌਜੂਦ ਅਫਸਰਾਂ ਦੇ ਸਹਿਯੋਗ ਨਾਲ ਇਸ 7 ਸਾਲ ਦਾ اٹਕਿਆ ਕੰਮ ਸਿਰਫ 7 ਮਿੰਟ ਵਿੱਚ ਨੇਪਰੇ ਚਾੜਿਆ ਗਿਆ। ਉਨਾ ਕਿਹਾ ਕਿ ਹੁਣ ਇਸ ਮਾਮਲੇ ਵਿੱਚ ਦੋ ਵਿਭਾਗ ਸ਼ਾਮਲ ਹੋ ਗਏ ਹਨ ਅਤੇ ਉਸ ਬੱਚੀ ਦਾ ਪਹਿਲਾ ਜਨਮ ਸਰਟੀਫਿਕੇਟ ਬਣ ਕੇ ਆਧਾਰ ਕਾਰਡ ਬਣ ਜਾਵੇਗਾ। ਉਨ੍ਹਾਂ ਕਿਹਾ ਕਿ ਇਸੇ ਤਰ੍ਹਾਂ अनेका ਐਪਲੀਕੇਸ਼ਨਾਂ ਦੇ ਨਿਪਟਾਰੇ ਚਟਪਟ ਵਿੱਚ ਕਰ ਦਿੱਤੇ ਗਏ ਅਤੇ ਭਵਿਕ ਵਿੱਚ ਇਹ ਸਕੀਮ ਜਾਰੀ ਰਹੇਗੀ। ਮੇਰਾ ਨਾਮ ਤਨੁਮੈ ਮੈਂ 7ਵੀਂ ਜਮਾਤ ਦੇ ਕਲਾਸ ਵਿੱਚ ਪੜ੍ਹਦੀ ਹਾਂ। ਮੇਰਾ 7 ਸਾਲਾਂ ਸਹਿ ਇਧਾਰ ਕਾਰਡ ਨਹੀਂ ਬਣਨਾ تھا। ਇਸ ਲਈ ਅੱਜ ਜਿਸ ਮਾਮਲੇ ਹਮਾਰੇ ਪਿੰਨ ਵਿੱਚ ਲੋਤੀ ਮੈਂ ਆਏ تھے۔ ਅੱਜ ਹਮਾਰਾ ਆਧਾਰ ਕਾਰਡ ਅਪਲਾਈ ਹੋ ਗਿਆ। आ, कैसे देखते हो जो कैंप लगा है सरकार आपके द्वारा ऐसे कैंप लगने चाहिए जिसमें काम हो जाए यस एक कुी का आधार कार्ड नहीं बन रहा जी पिछले सात सालों से आज खिलौती पिंड में डी सी साहब आए हुए थे तो आज इसका अप्लाई हुआ है कैंप लगने चाहिए आज ऐसे कैंप लगने चाहिए ਮਾਨਯੂਕ ਸੀਐਮ ਸਰ ਦੇ ਜਿਹੜੇ ਨਿਰਦੇਸ਼ਾਂ ਨਿਰਦੇਸ਼ ਸੀਗੇ ਕਿ ਅਸੀਂ ਸਰਕਾਰ ਜਿਹੜੀ ਹੈਗੀ ਐ ਪਿੰਡਾਂ 'ਚ ਲੈ ਕੇ ਜਾਈਏ ਜਿਨ੍ਹਾਂ ਜਿਨ੍ਹਾਂ ਦੀ ਪ੍ਰੋਬਲਮ ਹੈਗੀ ਐ ਉੱਥੇ मौके ਤੇ ਹੀ ਹੱਲ ਹੋ ਗਈ। ਉਸ ਮੰਤਵ ਨਾਲ ਅਸੀਂ ਅੱਜ ਇੱਥੇ ਸਲੋਦੀ ਪਹੁੰਚੇ ਹੈਗੇ ਆਂ। ਅਸੀਂ ਹਰ ਹਫਤੇ ਦੋ ਏਦਾਂ ਦੇ ਕੈਂਪ ਲਗਾਉਂਦੇ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਉਹਦੇ ਵਿੱਚ ਸਾਡੇ ਐਮਐਲਏ ਸਾਹਿਬਾਨ ਵੀ ਆਂਦੇ ਹੈਗੇ ਇਹ ਸਾਡੇ ਜਿੰਨੇ ਵੀ ਸਰਕਾਰੀ ਵਿਭਾਗ ਮੈਂ ਹੈ ਉਹ ਸਾਰੇ ਇੱਥੇ ਮੌਜੂਦ ਹੁੰਦੇ ਹੈਗੇ ਆਂ। ਤੇ ਅੱਜ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਇਹ ਮੌਕੇ ਤੇ ਹੀ ਲੋਕਾਂ ਦੀ ਪੈਨਸ਼ਨਸ ਲੱਗ ਗਈਆਂ ਉਹ ਅਸੀਂ ਕੋਸ਼ਿਸ਼ ਕਰਦੇ ਆ ਕਿ ਵੱਤ ਤੋਂ ਵੱਤ ਜਿੰਨੀ ਵੀ ਸਰਵਿਸਸ ਅਸੀਂ ਪਿੰਡ ਲੈਵਲ ਤੇ ਪ੍ਰਦਾਨ ਕਰ ਸਕੀਏ ਮੌਕੇ ਤੇ ਹੀ ਹੋ ਜਾਣ ਤੇ ਜ਼ਮੀਨੀ ਪੱਧਰ ਤੇ ਸਾਨੂੰ ਪਤਾ ਵੀ ਲੱਗਾ ਰਹਿੰਦਾ ਕਿ ਕੀ ਦਿੱਕਤਾਂ ਆ ਰਹੀਆਂ ਹੈਗੀਆਂ ਅਸੀਂ ਉਹਨਾਂ ਦੀ ਕੀ ਪ੍ਰੋਬਲਮਸ ਜਿਹੜੀਆਂ ਹੈ ਹੱਲ ਕਰ ਸਕਦੇ ਹਾਂ ਅਸੀਂ ਇਹ ਕੋਸ਼ਿਸ਼ ਕਰਦੇ ਆ ਕਿ ਅਗਲੇ ਕੈਂਪ ਲਗਾਉਣ ਤੋਂ ਪਹਿਲਾਂ ਅਸੀਂ ਪਿਛਲੇ ਕੈਂਪ ਦੀ ਜਿੰਨੀ ਵੀ ਸ਼ਿਕਾਇਤਾਂ ਜਾਂ ਕੋਈ ਗ੍ਰੀਵੈਂਸ ਸੀਗੀਆਂ ਜਾਂ ਉਹਨਾਂ ਨੂੰ ਹਲੇ ਕੋਈ ਸਰਵਿਸਸ ਨਹੀਂ ਸੀ ਪ੍ਰਦਾਨ ਹੋਈਆਂ ਉਹ ਵੀ ਅਸੀਂ ਪੂਰੀਆ ਕਰੀਏ ਤੇ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਹੀ ਡਿਪਾਰਟਮੈਂਟਸ ਵੱਲੋਂ ਜੋ ਵੀ ਸਕੀਮਸ ਈ ਹੈਗੀ ਆ ਸਰਕਾਰੀ ਸਕੀਮਸ ਉਹਨਾਂ ਬਾਰੇ ਜਾਣੂ ਕਰਾਇਆ ਜਾ ਰਿਹਾ ਹੈਗਾ ਤੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕ ਇਹਦਾ ਲਾਭ ਲਈਏ ਅਸੀਂ ਹਰ ਟਿਊਸਡੇ ਤੇ ਹਰ ਫਰਾਈਡੇ ਇਹ ਕੈਂਪ ਵਕ ਵਕ ਥਾਂ ਤੇ ਲਗਾਉਂਦੇ ਹੈਗੇ ਮੈਨੂੰ ਇੱਕ ਦੇਖਣ ਨੂੰ ਮਿਲਿਆ ਬਈ ਇੱਕ ਬੱਚੀ ਹੈ ਜਿਹੜੀ ਉਹ ਆਈਸੀ ਨੂੰ 7-8 ਸਾਲ ਹੋ ਗਏ ਆਪਣਾ ਆਧਾਰ ਕਾਰਡ ਨਹੀਂ ਜੀ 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 ਤੇ ਉਹਨਾਂ ਟੀਮ ਹੁੰਦਾ ਸੋ ਦੇਖਿਓ ਹੁਣ ਇਦਾਂ ਦੀਆਂ ਦਿੱਕਤਾਂ ਸਾਨੂੰ ਪਿੰਡ ਤੇ ਪਹੁੰਚ ਕੇ ਹੀ ਪਤਾ ਲੱਗਿਆ ਹੈਗੀ ਹੈ ਅੱਜ ਉਹਦਾ ਉਹ ਇਹ ਜਿਹੜਾ ਪ੍ਰੋਬਲਮ ਹੈਗੀ ਹੈ ਆਧਾਰ ਕਾਰਡ ਨਾ ਬਣਨ ਦਾ ਉਹਦੇ ਕੋਲ ਬੋਥ ਸਰਟੀਫਿਕੇਟ ਨਹੀਂ ਸੀਗਾ ਹੁਣ ਜੇ ਹੁਣ ਦੇਖਿਓ ਦੋ ਡਿਪਾਰਟਮੈਂਟਸ ਇਨਵੋਲ ਹੋ ਗਏ ਦਾ ਇਹਦਾ ਦੀ ਕੋਆਰਡੀਨੇਸ਼ਨ ਇਸ਼ੂਸ ਅਸੀਂ ਇੱਥੇ ਹੱਲ ਕਰਦੇ ਆਂ ਸੋ ਅੱਜ ਉਸ ਬੱਚੀ ਦਾ ਜੋ ਵੀ ਜਨਮ ਸਰਟੀਫਿਕੇਟ ਬਣ ਕੇ ਜਾਂ ਧਾਰਕਾਟ ਬਣਨਾ ਹੈ ਅੱਜ ਇੱਥੇ ਹੋ ਜਾਏਗਾ ਸੋ ਇਹ ਚੀਜ਼ ਜਿੱਦਾਂ ਤੁਸੀਂ ਆਪ ਦੇਖੀਏ 7 ਸਾਲ ਤੋਂ ਬੱਚੀ ਵਿਚਾਰੀ ਨਹੀਂ ਉਸ ਦਾ ਹਲ ਕੁਝ ਹੋਇਆ ਸੀਗਾ ਅੱਜ ਇੰਨਾ ਤੇ ਕੈਂਪਸ ਲੱਗ ਕੇ ਹੀ ਇਹ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ ਕਿਉਂ ਆਲਰੇਡੀ ਇੱਥੇ ਆਈ ਥਿੰਕ ਕਾਫੀ ਲੋਕਾਂ ਨੂੰ ਸਵੇਰ ਤੋਂ ਲਾਭ ਮਿਲ ਚੁੱਕਿਆ ਹੈ ਅਸੀਂ ਆਪ ਇੱਥੇ ਅਰਾਊਂਡ 6 ਪੈਂਚਨਾ ਵੰਡੀਆਂ ਹੈਗੀਆਂ ਤੇ 올ਡ ਏਜ ਸਿਟੀਜ਼ਨ ਕਾਰਡਸ ਵੰਡੇ ਹੈਗੇ ਉਸ ਤੋਂ ਇਲਾਵਾ ਜਿਹੜੀ ਲੋਕਾਂ ਦੀ ਕੁਝ ਸਮੱਸਿਆਵਾਂ ਸੀਗੀਆਂ ਜਿੱਦਾਂ ਕਲੀ ਦਾ ਕੋਈ ਰੋਲਾ ਸੀਗਾ ਜਾਂ ਕਿਸੇ ਦੀ ਇੰਤਕਾਲ ਦੀ ਕੋਈ ਦਿੱਕਤਾਂ ਸੀਗੀਆਂ ਉਹ ਵੀ ਅਸੀਂ ਹੱਲ ਕੀਤੀਆਂ ਹੈਗੀਆਂ ਤੇ ਇਸ ਤਰੀਕੇ ਨਾਲ ਅਟਲੀਸਟ ਅਸੀਂ ਹਜ਼ਾਰਾਂ ਦੀ ਤਦਾਦ ਦੇ ਵਿੱਚ ਲੋਕਾਂ ਦੀਆਂ ਗਰੀਬਨਸਿਸ ਇੱਥੇ ਸੋਲਵ ਕਰਤੀ ਹੈਗੇ। ਦੇਖੋ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਅ ਅੱਜ ਤੋਂ ਥੋੜਾ ਜਿਹਾ ਟਾਈਮ ਪਹਿਲਾਂ ਕੈਂਪਮੈਂਟ ਜਾ ਕੇ ਜਿਹੜੇ ਕੈਂਪ ਲਾਇਸ ਸੀ ਅੱਜ ਹੁਣ ਫਿਰ ਦੁਬਾਰਾ ਜੀ ਅਸੀਂ ਫਿਰ ਵੱਡੇ ਪਿੰਡ ਜਿਵੇਂ ਅਸਲੋਦੀ ਸਿੰਗਲ ਦੇ ਇੱਥੇ ਕੈਂਪ ਲਗਾ ਰਹੇ ਹਾਂ ਜਿਹਦੇ ਵਿੱਚ ਲਗਭਗ ਅ 8 ਪਿੰਡਾਂ ਦੇ ਜਿਹੜੇ ਲੋਕ ਨੇ ਇੱਥੇ ਆਏ ਨੇ ਜਿਹੜੀਆਂ ਬੱਦਬੱਦ ਸਮੱਸਿਆਵਾਂ ਨੇ ਜਾਂ ਕਿਸੇ ਵੀ ਸਮਾਇਕ ਨਾਲ ਸੰਬੰਧਤ ਨੇ ਸਾਰੇ ਸਾਰੇ ਵਿਭਾਗ ਇੱਥੇ ਬੁਲਾਏ ਹੋਏ ਨੇ ਤੇ ਉਹਨਾਂ ਨਾਲ ਜਿਹੜਾ ਜੋ ਵੀ ਹੱਲ ਆ ਉਹ ਨਾਲ ਦੀ ਨਾਲ ਕਰ ਰਹੇ ਆ। ਤੇ ਵਧੀਆ ਰਿਸਪੌਂਸਿਬਲ ਦਾ ਤੇ ਸਾਰੇ ਲੋਕ ਆਪਣੇ ਉਸ ਸ਼ਾਹ ਨਾਲ ਆਏ ਨੇ ਤੇ ਨਾਲ ਹੀ ਨਾਲ ਹਰ ਇੱਕ ਦੀ ਮੁਸ਼ਕਲ ਦਾ ਜਿਹੜਾ ਹੱਲ ਆ ਉਹ ਨਾਲ ਦੀ ਨਾਲ ਕੀਤਾ ਜਾ ਰਿਹਾ ਹੈ। ਲਗਭਗ ਸਾਰੀ ਮਹਿਕਮੇ ਅੱਜ ਇੱਥੇ ਮੌਜੂਦ ਨੇ ਤੇ ਜਿਹਦਾ ਵੀ ਜਿੰਮੇ ਸਮੱਸਿਆ ਜੋ ਵੀ ਆਉਂਦੀ ਹੈ ਜਿਵੇਂ ਇੱਕ ਪਹਿਲਾਂ ਗਲਗੱਤ ਦੀ ਬੇਟੀ ਆਈ ਜਾਂ ਸੱਤ ਸਾਲ ਵੱਧੂ ਦਾ ਉਹ ਆਪਣਾ ਹੱਲ ਹੈਗਾ ਸੀਗਾ ਆਪਣੇ ਹਾਵ ਕਰਨ ਵਾਲਾ ਉਹ ਹੋਇਆ ਮਤਲਬ ਜੋ ਵੀ ਆਪਣੀ ਸਮੱਸਿਆ ਲੈ ਕੇ ਜਾਂਦਾ ਉਹ ਦਾ ਤੁਰੰਤ ਨਿਪਟਾਰਾ ਨਾਲ ਦੀ ਨਾਲ ਕਰਿਆ ਜਾਂਦਾ ਹੈ। ਅੱਜ ਜਿਹੜਾ ਇਸ ਲੋਦੀਪਿੰਡ ਚ ਸਰਕਾਰ ਆਪਕੇ ਦੁਆਰ ਦਾ ਕੈਂਪ ਲਗਾਇਆ ਗਿਆ ਹੈ ਇਹਦੇ ਚ ਡੀਸੀ ਮੈਡਮ ਨੇ ਵੀ ਦੱਸਿਆ ਕਿ ਇੱਥੇ 42 ਇਦਾਂ ਦੀਆਂ ਸੁਵਿਧਾਵਾਂ ਹੈਗੀਆਂ ਜਿਹੜੀ ਲੋਕਾਂ ਨੂੰ ਇਹਨਾਂ ਸਾਰੇ ਮਹਿਕਮਿਆਂ ਵੱਲੋਂ ਦੱਸੀਆਂ ਗਈਆਂ ਕਿ ਤੁਸੀਂ ਇਹ ਫੈਸਿਲਿਟੀਆਂ ਗਵਰਨਮੈਂਟ ਵੱਲੋਂ ਸਰਪੰਜਾਬ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਜਿਨ੍ਹਾਂ ਨੂੰ ਤੁਸੀਂ ਅਵੇਲ ਕਰੋ ਇਸ ਦੇ ਨਾਲ ਹੀ ਸਾਰੇ ਮਹਿਕਮਿਆਂ ਦੇ ਜਿਹੜੇ ਸੀਨੀਅਰ ਅਫਸਰ ਤੁਸੀਂ ਦੇਖ ਰਹੇ ਹੋ ਐਮਐਲਏ ਸਮਰਾਲਾ ਆਏ ਹੋਏ ਹੈ डीसी मैडम एज द डिस्ट्रिक्ट पुलिस हेड आई हुई हां असी सारे जो भी ਸਾਡੇ ਕਨਸਰਨਡ ਵਿੰਗਸ ਨਾਲ ਰਿਲੇਟਡ ਕਿਸੇ ਦਾ ਇਸ਼ੂ ਸੀਗੇ ਉਹਨਾਂ ਨੂੰ ਅਸੀਂ ਮੌਕੇ ਤੇ ਅਕਨੋਲਜ ਕਰ ਲਿਆ ਤੇ ਅਸੀਂ ਉਹਨਾਂ ਦਾ ਛੇਤੀ ਛੇਤੀ ਨਿਪਟਾਰਾ ਕਰਾਂਗੇ ਦੇ ਕਾਰਡਸ ਵੀ ਬਣਾਈਏ ਤੇ ਹੋਰ ਵੀ ਲੇਡੀਜ਼ ਨੂੰ ਵੀ ਕੋਈ ਕਨਸਰਨਡ ਮੈਕਮੇ ਤੇ ਸਰਟੀਫਿਕੇਟਸ ਪ੍ਰੋਵਾਈਡ ਕੀਤੇ ਗਏ ਸੋ ਬਹੁਤ ਸਾਰੀ ਫੈਸਿਲਿਟੀਆਂ ਹੈ ਜਿਹੜੀ ਲੋਕਾਂ ਨੂੰ ਨਹੀਂ ਪਤਾ ਹੁੰਦੀਆਂ ਜੋ ਇਦਾਂ ਦੇ ਕੈਂਪਸ ਦੇ ਦੁਆਰਾ ਲੋਕਾਂ ਦੀ ਅਵੇਅਰਨੈਸ ਚਾਹੰਦੀ ਹੈ ਉਹਦੀ ਯੂਟਿਲਾਈਜ਼ ਕਰ ਸਕਦੇ ਸਰਵਿਸ ਤੁਸੀਂ ਵੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀ ਅੱਧੇ